ਪਤਿਤ ਪਾਵਨ ਜਾਗਤ ਜੋਤ ਜੁਗੋ ਜੁਗ ਅਟਲ ਛਤਰ ਚਵਰ ਤਖਤਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਧਨਾਸਰੀ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਗੁਰਬਾਣੀ ਫਰਮਾਨ ਹੈ, ਜੀਉ ਤਪਤ ਹੈ ਬਾਰੋ ਬਾਰ। ਤਪਤ ਦਾ ਮਤਲਬ ਦੁਖੀ ਹੋਣਾ, ਬਾਰ ਬਾਰ ਦਾ ਮਤਲਬ ਹੈ ਮੁੜ ਮੁੜ ਕੇ। ਮਹਾਰਾਜ ਕਹਿੰਦੇ ਭਾਈ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਨੂੰ ਵਿਸਾਰਿਆਂ ਅੱਜ ਜਿੰਦ ਸਾਡੀ ਜਿਹੜੀ ਹੈ ਇਹ ਮੁੜ ਮੁੜ ਕੇ ਦੁਖੀ ਹੁੰਦੀ ਹੈ। ਤਪ ਤਪ ਖਪੈ ਬਹੁਤ ਬੇਕਾਰ, ਤਪ ਤਪ ਕੇ ਦੁਖੀ ਹੋ ਹੋ ਕੇ ਹੋਰ ਅਨੇਕਾਂ ਵਿਕਾਰਾਂ ਦੇ ਵਿੱਚ ਖੁਆਰ ਹੁੰਦੀ ਹੈ। ਜੈ ਤਨ ਬਾਣੀ ਵਿਸਰ ਜਾਏ। ਮਹਾਰਾਜ ਕਹਿੰਦੇ ਨੇ ਵੀ ਜਿਸ ਸਰੀਰ ਵਿੱਚ ਵੀ ਭਾਵ ਜਿਸ ਮਨੁੱਖ ਨੂੰ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਭੁੱਲ ਜਾਂਦੀ ਹੈ, ਉਹ ਕਹਿੰਦੇ ਇੱਦਾਂ ਤੜਫਦਾ ਜਿਉਂ ਪੱਕਾ ਰੋਗੀ ਬਿਲਲਾਏ। ਉਸ ਦਾ ਇਉਂ ਬਿਲਕਦਾ ਵੀ ਜਿਵੇਂ ਕੋਹੜ ਦੇ ਰੋਗ ਵਾਲਾ ਰੋਗੀ ਬਿਲਕਦਾ ਹੈ। ਬਹੁਤਾ ਬੋਲਣ ਝੱਖਣ ਹੋਏ। ਬਹੁਤਾ ਬੋਲਣ ਦਾ ਮਤਲਬ ਹੈ ਬਹੁਤੇ ਗਿਲੇ ਸਿਕਵੇ ਕਰਨੇ। ਝੱਖਣ ਕਹਿੰਦੇ ਨੇ ਵਿਅਰਥ ਦਾ ਬਕਵਾਸ। ਮਹਾਰਾਜ ਕਹਿੰਦੇ ਭਾਈ ਸਿਮਰਨ ਤੋਂ ਖਾਲੀ ਰਹਿਣ ਕਰਕੇ ਸਹੇੜੇ ਹੋਏ ਦੁੱਖਾਂ ਬਾਰੇ ਹੀ ਬਹੁਤੇ ਗਿਲੇ ਕਰੀ ਜਾਣੇ, ਇਹ ਵਿਅਰਥ ਦਾ ਬੋਲ ਬੁਲਾਰਾ ਹੈ। ਬਿਨ ਬੋਲੇ ਜਾਣੈ ਸਭ ਸੋਏ, ਕਿਉਂਕਿ ਉਹ ਪਰਮਾਤਮਾ ਸਾਡੇ ਗਿਲੇ ਕਰਨ ਤੋਂ ਬਿਨਾਂ, ਸਿਕਵੇ ਕਰਨ ਤੋਂ ਬਿਨਾਂ ਸਾਡੇ ਸਾਰੇ ਰੋਗਾਂ ਦਾ ਉਹ ਕਾਰਨ ਜਾਣਦਾ ਹੈ। ਮਹਾਰਾਜ ਕਹਿੰਦੇ ਨੇ ਭਾਈ ਉਹ ਸਭ ਕੁਝ ਜਾਣਦਾ, ਉਹਨੂੰ ਸਭ ਕੁਝ ਪਤਾ ਹੈ। ਜਿਹੋ ਜਿਹੇ ਇਨਸਾਨ ਕਰਮ ਕਰਦਾ ਉਹੋ ਜਿਹੇ ਫਲ ਭੋਗਦਾ ਹੈ। ਜਿਨ ਕੰਨ ਕੀਤੇ ਅੱਖੀਂ ਨਾਕ। ਅਕਾਲ ਪੁਰਖ ਨੇ ਬਹੁਤ ਵੱਡੀ ਕਿਰਪਾ ਕੀਤੀ। ਜਿਸ ਪਰਮਾਤਮਾ ਨੇ ਦੁੱਖਾਂ ਤੋਂ ਬਚਣ ਵਾਸਤੇ ਉਸ ਪਰਮਾਤਮਾ ਦਾ ਸਿਮਰਨ ਕਰਨ ਦੇ ਲਈ ਸਾਨੂੰ ਜਿਨ ਕੰਨ ਕੰਨ ਦਿੱਤੇ, ਅੱਖਾਂ ਦਿੱਤੀਆਂ, ਨੱਕ ਦਿੱਤਾ। ਕਹਿੰਦੇ ਜਿਸ ਮਾਲਕ ਨੇ ਇੰਨਾ ਕੁਝ ਦਿੱਤਾ, ਜਿਨ ਜਿਹਬਾ ਦਿੱਤੀ ਬੋਲੇ ਤਾਤ। ਔਰ ਤਾਤ ਕਹਿੰਦੇ ਨੇ ਜਿਹੜੀ ਛੇਤੀ ਛੇਤੀ ਜੀਭ ਬੋਲਦੀ ਹੈ। ਕਹਿੰਦੇ ਜਿਸ ਪਰਮਾਤਮਾ ਨੇ ਜੀਭ ਦਿੱਤੀ ਜਿਹੜੀ ਛੇਤੀ ਛੇਤੀ ਬੋਲਦੀ ਹੈ, ਉਸ ਮਾਲਕ ਨੇ ਸਾਡੇ ਉੱਤੇ ਬਹੁਤ ਵੱਡੀ ਕਿਰਪਾ ਕੀਤੀ। ਔਰ ਜਿਨ ਮਨ ਰਾਖਿਆ ਅਗਨੀ ਪਾਏ, ਅਗਨੀ ਪਾਏ ਦਾ ਮਤਲਬ ਸਰੀਰ ਵਿੱਚ ਅੱਗ ਪਾ ਕੇ, ਨਿੱਘ ਪਾ ਕੇ। ਕਹਿੰਦੇ ਜਿਸ ਮਾਲਕ ਨੇ ਸਾਡੇ ਸਰੀਰ ਵਿੱਚ ਨਿੱਘ ਪਾ ਕੇ ਆ ਜਿੰਦ ਜਿਹੜੀ ਸੀ ਸਰੀਰ ਵਿੱਚ ਟਿਕਾ ਦਿੱਤੀ। ਬਾਜੈ ਪਵਨ ਆਖੈ ਸਭ ਜਾਏ, ਔਰ ਜਿਸ ਦੀ ਕਲਾ ਨਾਲ ਸਰੀਰ ਵਿੱਚ ਸਵਾਸ ਚੱਲਦਾ ਹੈ, ਮਨੁੱਖ ਹਰ ਥਾਂ ਤੁਰ ਫਿਰ ਕੇ ਬੋਲ ਚਾਲ ਕਰ ਸਕਦਾ, ਆ ਜਾ ਸਕਦਾ, ਦੁਨਿਆਵੀ ਰੁਝੇਵਿਆਂ ਦੇ ਵਿੱਚ ਤੁਰ ਫਿਰ ਸਕਦਾ। ਆਪਾਂ ਕੰਮ ਕਾਰ ਕਰਦੇ ਹਾਂ, ਉਹਦੀ ਕਿਰਪਾ। ਉਸ ਮਾਲਕ ਨੇ ਸਾਨੂੰ ਸਭ ਕੁਝ ਦਿੱਤਾ, ਜੀਭ ਦਿੱਤੀ, ਕੰਨ, ਨੱਕ ਸਭ ਕੁਝ ਦਿੱਤਾ। ਤੇ ਸਾਧ ਸੰਗਤ, ਜੇਤਾ ਮੋਹ ਪ੍ਰੀਤ ਸਵਾਦ, ਜਿਤਨਾ ਵੀ ਮਾਇਆ ਦਾ ਮੋਹ ਹੈ, ਦੁਨੀਆ ਦੀ ਪ੍ਰੀਤ ਹੈ, ਇਸ ਵਾਸਤੇ ਕਹਿੰਦੇ ਨੇ ਮਹਾਰਾਜ ਜੀ ਭਾਈ ਸਾਰਾ ਰਸਾਂ ਦਾ ਸਵਾਦ ਹੈ। ਸਭਾ ਕਾਲਕ ਦਾਗਾ ਦਾਗ, ਇਹ ਸਾਰੇ ਮਨ ਵਿੱਚ ਵਿਕਾਰਾਂ ਦੀ ਕਾਲਕ ਪੈਦਾ ਕਰਦੇ ਹੈ ਔਰ ਵਿਕਾਰਾਂ ਦੇ ਦਾਗ ਹੀ ਲਾਉਂਦੇ ਹਨ। ਦਾਗ ਦੋਸ ਮੋਹਿ ਚੱਲਿਆ ਲਾਏ, ਸਿਮਰਨ ਤੋਂ ਸੁੰਨਾ ਰਹਿ ਕੇ ਵਿਕਾਰਾਂ ਵਿੱਚ ਫਸ ਕੇ ਮਨੁੱਖ ਵਿਕਾਰਾਂ ਦੇ ਦਾਗ ਜਿਹੜੇ ਨੇ ਇਹ ਆਪਣੇ ਮੱਥੇ 'ਤੇ ਲਾ ਕੇ ਇੱਥੋਂ ਚੱਲ ਪੈਂਦਾ ਹੈ। ਦਰਗਹਿ ਬੈਸਣ ਨਾਹੀ ਜਾਏ, ਤੇ ਪਰਮਾਤਮਾ ਦੀ ਹਜ਼ੂਰੀ ਵਿੱਚ ਇਸ ਨੂੰ ਬੈਠਣ ਲਈ ਫਿਰ ਥਾਂ ਨਹੀਂ ਮਿਲਦੀ। ਕਰਮ ਮਿਲੈ ਆਖਣ ਤੇਰਾ ਨਾਉ, ਪਰ ਕਹਿੰਦੇ ਹੇ ਪਰਮਾਤਮਾ ਵੀ ਜੀਵ ਦੇ ਵਿਚਾਰੇ ਦੇ ਕੀ ਵੱਸ ਹੈ, ਤੇਰਾ ਨਾਮ ਸਿਮਰਨ ਦਾ ਗੁਣ ਤੇਰੀ ਮਿਹਰ ਨਾਲ ਹੀ ਮਿਲ ਸਕਦਾ ਹੈ। ਜਿਤ ਲਗ ਤਰਣਾ ਹੋਰ ਨਹੀਂ ਥਾਉ, ਤੇਰੇ ਨਾਮ ਵਿੱਚ ਲੱਗ ਕੇ ਹੀ ਮੋਹ ਤੇ ਵਿਕਾਰਾਂ ਦੇ ਸਮੁੰਦਰ ਵਿੱਚੋਂ ਵਾਹਿਗੁਰੂ ਪਾਰ ਲੰਘ ਸਕੀਦਾ, ਇਹਨਾਂ ਤੋਂ ਬਚਣ ਲਈ ਹੋਰ ਕੋਈ ਥਾਂ ਨਹੀਂ ਹੈ। ਜੇ ਕੋ ਡੁਬੈ ਫਿਰ ਹੋਵੇ ਸਾਰ, ਸਾਰ ਦਾ ਮਤਲਬ ਹੈ ਸੰਭਾਲ। ਮਹਾਰਾਜ ਕਹਿੰਦੇ ਨੇ ਸਾਨੂੰ ਭਾਈ ਵੀ ਨਿਰਾਸ਼ਤਾ ਵਿੱਚ ਨਾ ਪਓ, ਨਿਰਾਸ਼ਤਾ ਦੀ ਲੋੜ ਨਹੀਂ। ਜੇ ਕੋਈ ਮਨੁੱਖ ਪਰਮਾਤਮਾ ਨੂੰ ਭੁਲਾ ਕੇ ਵਿਕਾਰਾਂ ਵਿੱਚ ਡੁੱਬਦਾ ਵੀ ਹੈ, ਉਹ ਪਰਮਾਤਮਾ ਇਤਨਾ ਦਿਆਲੂ ਕਿਰਪਾਲੂ ਹੈ, ਫਿਰ ਕੱਢ ਲੈਂਦਾ ਹੈ, ਫਿਰ ਵੀ ਉਹ ਮਨੁੱਖ ਦੀ ਸੰਭਾਲ ਕਰਦਾ ਹੈ। ਨਾਨਕ ਸਾਚਾ ਸਰਬ ਦਾਤਾਰ, ਹੇ ਨਾਨਕ, ਉਹ ਸਦਾ ਥਿਰ ਰਹਿਣ ਵਾਲਾ ਪਰਮਾਤਮਾ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਕਿਸੇ ਨੂੰ ਵੀ ਬਿਰਵਾ ਨਹੀਂ ਰੱਖਦਾ।
ਕਰਮਾਂ ਅਨੁਸਾਰ ਦੁੱਖ ਸੁੱਖ ਉਹ ਹਰੇਕ ਮਨੁੱਖ ਤੇ ਆਉਂਦੇ ਜਾਂਦੇ ਰਹਿਣਗੇ। ਸੁੱਖ ਦੁੱਖ ਦੋਇ ਦਰ ਕੱਪੜੇ ਪਹਿਰੈ ਜਾਏ ਮਨੁੱਖ। ਇਹ ਕਰਮਾਂ ਅਨੁਸਾਰ ਸੁੱਖ ਅਤੇ ਦੁੱਖ ਪ੍ਰਾਪਤ ਹੁੰਦੇ ਹਨ। ਨੇਕ ਕਰਮ ਕਰੀਏ, ਭਲੇ ਦੇ ਕਰਮ ਕਰੀਏ, ਤਾਂ ਕਿ ਸਾਡਾ ਜੀਵਨ ਸੁਖਾਲਾ ਹੋ ਸਕੇ। ਪਰਮਾਤਮਾ ਸਭਨਾਂ ਉੱਪਰ ਮਿਹਰ ਭਰਿਆ ਹੱਥ ਰੱਖਣ, ਸਭਨਾਂ ਨੂੰ ਨਾਮਦਾਨ, ਤੰਦਰੁਸਤੀ, ਚੜ੍ਹਦੀ ਕਲਾ ਦੀ ਦਾਤ ਔਰ ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪਿਆਰ ਇਤਫਾਕਤਾ ਦੀ ਅਰਦਾਸ, ਚੱਲ ਰਹੀਆਂ ਗੁਰੂ ਘਰ ਦੀਆਂ ਸੇਵਾਵਾਂ ਨਿਰਵਿਘਨ ਸੰਪੂਰਨਤਾ ਦੀ ਅਰਦਾਸ ਸਦਾ ਹੀ ਰਲ ਮਿਲ ਕੇ ਕਰਦੇ ਰਹੀਏ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।